ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀ ਦੇਣ। ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਸੌਖਾ ਤੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਛੇ ਛੇ ਕੁੰਡਿਆਂ ਦਾ ਡਿਜ਼ਾਈਨ ਆ, ਛੇ ਸਿਲਾਈਆਂ 'ਚ ਇਹ ਵਾਲਾ ਡਿਜ਼ਾਈਨ ਬਣ ਜਾਂਦਾ, ਠੀਕ ਆ ਜੀ। ਛੇ ਛੇ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਨੇ ਕੁੰਡੇ ਪਾ ਲਏ ਨੇ। ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ ਜੀ। ਇਹ ਆਪਣੀ ਪਹਿਲੀ ਸਿਲਾਈ ਆ, ਸਿੱਧੀ ਸਾਈਡ। ਧਾਗਾ ਆਪਣੀ ਸਾਈਡ ਲਿਆ ਕੇ ਦੋ ਕੁੰਡੇ ਆਪਾਂ ਪੁੱਠੇ ਬਣਾਵਾਂਗੇ। ਧਾਗਾ ਮਗਲੀ ਸਾਈਡ, ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਠੀਕ ਹੈ ਜੀ। ਧਾਗਾ ਫਿਰ ਆਪਣੀ ਸਾਈਡ, ਦੋ ਕੁੰਡੇ ਪੁੱਠੇ। ਇਹ ਵਾਲੇ ਕੁੰਡੇ ਨੂੰ ਪਹਿਲੇ ਨੂੰ ਛੱਡ ਕੇ ਦੋ ਕੁੰਡੇ ਪੁੱਠੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਆਪਣੇ ਪੁੱਠੇ, ਇਹੀ ਛੇ ਕੁੰਡੇ ਆਪਣੇ ਵਾਰ-ਵਾਰ ਰਿਪੀਟ ਕਰਨੇ ਨੇ। ਧਾਗਾ ਆਪਣੀ ਸਾਈਡ, ਦੋ ਕੁੰਡੇ ਆਪਣੇ ਪੁੱਠੇ, ਦੋ ਕੁੰਡੇ ਸਿੱਧੇ, ਫਿਰ ਧਾਗਾ ਆਪਣੀ ਸਾਈਡ, ਦੋ ਕੁੰਡੇ ਪੁੱਠੇ। ਇੱਕ ਸਿਲਾਈ ਆਪਣੀ ਬਣ ਗਈ ਆ। ਆਪਾਂ ਆ ਗਏ ਬੈਕ ਸਾਈਡ, ਦੂਜੀ ਸਿਲਾਈ। ਹਾਂਜੀ, ਆਪਣੀ ਦੂਜੀ ਸਿਲਾਈ ਆ ਗਈ ਹੈ ਪੁੱਠੀ ਸਾਈਡ। ਇਹ ਜਿਵੇਂ ਆਪਾਂ ਨੂੰ ਕੁੰਡੇ ਦਿਖਦੇ ਨੇ, ਆਪਾਂ ਉੱਦਾਂ ਹੀ ਬਣਾਉਣੇ ਨੇ, ਠੀਕ ਆ ਜੀ। ਜਿਹੜੇ ਕੁੰਡੇ ਆਪਾਂ ਨੂੰ ਪੁੱਠੇ ਦਿਖਦੇ ਨੇ, ਉਹ ਪੁੱਠੇ ਬਣਾਵਾਂਗੇ। ਦੋ ਕੁੰਡੇ ਆਪਣੇ ਪੁੱਠੇ ਆ ਗਏ, ਧਾਗਾ ਮਗਲੀ ਸਾਈਡ, ਦੋ ਕੁੰਡੇ ਆਪਣੇ ਸਿੱਧੇ ਜੀ। ਧਾਗਾ ਆਪਣੀ ਸਾਈਡ, ਦੋ ਕੁੰਡੇ ਪੁੱਠੇ, ਧਾਗਾ ਮਗਲੀ ਸਾਈਡ, ਚਾਰ ਕੁੰਡੇ ਸਿੱਧੇ। ਫਿਰ ਧਾਗਾ ਆਪਣੀ ਸਾਈਡ, ਦੋ ਕੁੰਡੇ ਆਪਣੇ ਪੁੱਠੇ। ਇਹ ਆਪਣੀ ਦੂਜੀ ਸਿਲਾਈ ਹੈ ਜੀ ਡਿਜ਼ਾਈਨ ਦੀ। ਚਾਰ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ।
ਦੋ ਕੁੰਡੇ ਸਿੱਧੇ, ਇੱਕ ਕੁੰਡਾ ਪੁੱਠਾ, ਠੀਕ ਹੈ ਜੀ। ਦੋ ਸਲਾਈਆਂ ਆਪਣੀਆਂ ਬਣ ਗਈਆਂ। ਤੀਜੀ ਸਿਲਾਈ ਆ ਗਈ ਆਪਣੀ ਡਿਜ਼ਾਈਨ ਦੀ ਸਿੱਧੀ ਸਾਈਡ। ਇੱਕ ਕੁੰਡਾ ਆਪਾਂ ਨੇ ਸਿੱਧਾ ਬਣਾ ਲੈਣਾ, ਧਾਗਾ ਆਪਣੀ ਸਾਈਡ। ਆਹ ਦੋ ਕੁੰਡੇ ਆਪਾਂ ਨੇ ਪੁੱਠੇ ਬਣਾਏ ਸੀ, ਆਪਾਂ ਇੱਕ ਕੁੰਡਾ ਪੁੱਠਾ ਬਣਾ ਲਾਂਗੇ, ਧਾਗਾ ਮਗਰਲੀ ਸਾਈਡ। ਪੁੱਠੇ ਕੁੰਡੇ ਨੂੰ ਛੱਡ ਕੇ ਆਪਣੇ ਸਿੱਧੇ ਕੁੰਡੇ ਨੂੰ ਮੂਹਰਲੀ ਸਾਈਡ ਤੋਂ ਚੱਕਣਾ, ਸਿੱਧਾ ਬਣਾ ਲੈਣਾ, ਪਹਿਲਾਂ ਬਣਾਉਣਾ, ਨਾਲੇ ਪੁੱਠੇ ਕੁੰਡੇ ਨੂੰ ਵੀ ਆਪਾਂ ਨੇ ਸਿੱਧਾ ਬਣਾ ਲੈਣਾ ਬਾਅਦ ਵਿੱਚ, ਠੀਕ ਹੈ ਜੀ। ਹੁਣ ਸਿੱਧੇ ਕੁੰਡੇ ਨੂੰ ਛੱਡ ਕੇ ਬੈਕ ਸਾਈਡ ਤੋਂ ਪੁੱਠਾ ਕੁੰਡਾ ਚੱਕਣਾ ਆਪਾਂ ਨੇ ਇੱਦਾਂ, ਇਹਨੂੰ ਪਹਿਲਾਂ ਬਣਾ ਲਾਂਗੇ, ਇਹਨੂੰ ਬਾਅਦ 'ਚ। ਧਾਗਾ ਆਪਣੀ ਸਾਈਡ, ਦੋ ਕੁੰਡੇ ਆਪਾਂ ਪੁੱਠੇ ਬਣਾ ਲਾਂਗੇ, ਠੀਕ ਹੈ ਜੀ। ਧਾਗਾ ਮਗਰਲੀ ਸਾਈਡ, ਸਿੱਧੇ ਕੁੰਡੇ ਨੂੰ ਆਪਣੀ ਮੂਹਰਲੀ ਸਾਈਡ ਤੋਂ ਚੱਕਿਆ, ਪਹਿਲਾਂ ਬਣਾ ਲਿਆ, ਪੁੱਠੇ ਕੁੰਡੇ ਨੂੰ ਬਾਅਦ ਵਿੱਚ, ਠੀਕ ਹੈ ਜੀ। ਹੁਣ ਪੁੱਠੇ ਕੁੰਡੇ ਨੂੰ ਬੈਕ ਸਾਈਡ ਤੋਂ ਚੱਕਿਆ ਆਪਾਂ ਨੇ, ਪਹਿਲਾਂ ਬਣਾ ਲਿਆ, ਸਿੱਧੇ ਕੁੰਡੇ ਨੂੰ ਬਾਅਦ ਵਿੱਚ। ਐਵੇਂ ਹੀ ਆਪਾਂ ਨੇ ਸਿਲਾਈ ਕੰਪਲੀਟ ਕਰਨੀ ਹੈ ਤੀਜੀ। ਦੋ ਕੁੰਡੇ ਆਪਣੇ ਪੁੱਠੇ, ਠੀਕ ਹੈ ਜੀ। ਇੱਕ ਕੁੰਡਾ ਮੂਹਰਲਾ ਛੱਡ ਕੇ ਇੱਦਾਂ। ਇਹ ਆਪਣੀ ਤੀਜੀ ਸਿਲਾਈ ਹੈ ਜੀ ਸਿੱਧੀ ਸਾਈਡ। ਇੱਕ ਕੁੰਡਾ ਪੁੱਠਾ, ਧਾਗਾ ਮਗਰਲੀ ਸਾਈਡ, ਦੋ ਕੁੰਡੇ ਸਿੱਧੇ। ਮਗਰਲੀ ਸਿਲਾਈ ਆਪਾਂ ਉੱਦਾਂ ਹੀ ਪਾਣੀ, ਜਿਵੇਂ ਆਪਾਂ ਨੂੰ ਕੁੰਡੇ ਦਿਖਦੇ ਨੇ ਆਪਾਂ ਉੱਦਾਂ ਹੀ ਬਣਾਉਣੇ ਨੇ, ਠੀਕ ਹੈ ਜੀ। ਇਧਰਲੀ ਸਾਈਡ ਤੋਂ ਦੇਖਣਾ, ਦੋ ਕੁੰਡੇ ਆਪਣੇ ਪੁੱਠੇ, ਧਾਗਾ ਮਗਰਲੀ ਸਾਈਡ, ਇੱਕ ਕੁੰਡਾ ਸਿੱਧਾ, ਧਾਗਾ ਫੇਰ ਆਪਣੀ ਸਾਈਡ। ਹੁਣ ਆਪਣੇ ਆ ਜਿਹੜੇ ਚਾਰ ਕੁੰਡੇ ਨੇ ਇਹ ਪੁੱਠੇ, ਇੱਕ, ਦੋ, ਤਿੰਨ, ਚਾਰ, ਦੋ ਕੁੰਡੇ ਸਿੱਧੇ, ਠੀਕ ਆ ਜੀ। ਇਹ ਆਪਣੀ ਹੈਗੀ ਹੈ ਚੌਥੀ ਸਿਲਾਈ। ਜਿਵੇਂ ਆਪਾਂ ਨੂੰ ਕੁੰਡੇ ਦਿਖਦੇ ਆ ਆਪਾਂ ਉੱਦਾਂ ਹੀ ਬਣਾਉਣੇ ਨੇ। ਸਿੱਧੇ ਕੁੰਡੇ ਆਪਾਂ ਨੇ ਸਿੱਧੇ ਬਣਾਉਣੇ ਨੇ, ਪੁੱਠੇ ਕੁੰਡੇ ਆ ਜਿਹੜੇ ਉਹ ਆਪਣੇ ਪੁੱਠੇ ਬਣਾਉਣੇ ਆ। ਦੋ ਕੁੰਡੇ ਆਪਣੇ ਸਿੱਧੇ ਆ ਗਏ ਜੀ, ਧਾਗਾ ਆਪਣੀ ਸਾਈਡ ਲਿਆ ਕੇ ਚਾਰ ਕੁੰਡੇ ਆਪਣੇ ਪੁੱਠੇ, ਠੀਕ ਹੈ ਜੀ। ਇੱਕ ਕੁੰਡਾ ਸਿੱਧਾ, ਇਹ ਵਾਲਾ ਕੁੰਡਾ ਪੁੱਠਾ। ਚਾਰ ਸਲਾਈਆਂ ਬਣ ਗਈਆਂ ਆਪਣੀ। ਪੰਜਵੀਂ ਸਿਲਾਈ ਆ ਗਈ ਸਿੱਧੀ ਸਾਈਡ। ਇੱਕ ਕੁੰਡਾ ਆਪਾਂ ਨੇ ਸਿੱਧਾ ਬਣਾ ਲੈਣਾ, ਇੱਕ ਕੁੰਡਾ ਜਿਹੜਾ ਆਪਣਾ ਪੁੱਠਾ, ਇਹਨੂੰ ਆਪਾਂ ਨੇ ਛੱਡ ਕੇ ਸਿੱਧੇ ਕੁੰਡੇ ਨੂੰ ਮੂਹਰਲੀ ਸਾਈਡ ਤੋਂ ਪਹਿਲਾਂ ਚੱਕਣਾ, ਸਿੱਧਾ ਬਣਾ ਲਾਂਗੇ, ਫਿਰ ਇਹਨੂੰ ਪੁੱਠੇ ਕੁੰਡੇ ਨੂੰ ਵੀ ਸਿੱਧਾ ਬਣਾ ਲਾਂਗੇ ਬਾਅਦ ਵਿੱਚ, ਠੀਕ ਹੈ ਜੀ। ਪੰਜਵੀਂ ਸਿਲਾਈ ਆਪਣੇ ਸਾਰੀ ਸਿੱਧੀ ਸਿੱਧੀ ਬਣਾਉਣੀ ਹੈ। ਇਹ ਆਪਣੇ ਆ ਗਏ ਦੋ ਕੁੰਡੇ ਸਿੱਧੇ, ਬੈਕ ਸਾਈਡ ਤੋਂ ਕੁੰਡਾ ਚੱਕਾਂਗੇ ਆਪਾਂ, ਪਹਿਲਾਂ ਬਣਾ ਲਾਂਗੇ, ਇਹਨੂੰ ਬਾਅਦ ਵਿੱਚ, ਠੀਕ ਹੈ ਜੀ। ਹੁਣ ਪਹਿਲੇ ਕੁੰਡੇ ਨੂੰ ਛੱਡ ਕੇ ਇਹ ਵਾਲੇ ਕੁੰਡੇ ਨੂੰ ਆਪਾਂ ਪਹਿਲਾਂ ਬਣਾਵਾਂਗੇ, ਮੂਹਰਲੀ ਸਾਈਡ ਤੋਂ ਚੱਕਾਂਗੇ ਅਤੇ ਇਹਨੂੰ ਬਾਅਦ ਵਿੱਚ, ਠੀਕ ਹੈ ਜੀ। ਹੁਣ ਆਹ ਦੋ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ, ਫਿਰ ਬੈਕ ਸਾਈਡ ਤੋਂ ਕੁੰਡਾ ਚੱਕਾਂਗੇ, ਇੱਦਾਂ ਪਹਿਲਾਂ ਬਣਾ ਲੈਣਾ ਆਪਾਂ ਨੇ। ਇਹ ਆਪਣੀ ਪੰਜਵੀਂ ਸਿਲਾਈ ਹੈ ਸਿੱਧੀ ਸਾਈਡ।
ਦੋ ਕੁੰਡੇ ਸਿੱਧੇ, ਇੱਕ ਕੁੰਡਾ ਬੈਕ ਸਾਈਡ ਤੋਂ ਚੱਕਾਂਗੇ, ਇੱਦਾਂ ਸਿੱਧਾ ਬਣਾ ਲਾਂਗੇ। ਪਹਿਲੇ ਕੁੰਡੇ ਨੂੰ ਬਾਅਦ 'ਚੋਂ ਬਣਾਵਾਂਗੇ ਆਪਾਂ, ਇਹ ਵੀ ਦੋ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਠੀਕ ਆ ਜੀ, ਪੰਜ ਸਿਲਾਈਆਂ ਆਪਣੀਆਂ ਬਣ ਗਈਆਂ। ਛੇਵੀਂ ਸਿਲਾਈ ਹੈ ਜਿਹੜੀ ਆਪਣੀ, ਉਹ ਸਾਰੀ ਆਪਾਂ ਨੇ ਪੁੱਠੀ ਪੁੱਠੀ ਬਣਾਉਣੀ ਆ। ਛੇਵੀਂ ਸਿਲਾਈ ਦੇ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬਣਾ ਲੈਣੇ ਆ। ਛੇ ਸਿਲਾਈਆਂ 'ਚ ਇਹ ਵਾਲਾ ਜਿਹੜਾ ਆਪਣਾ ਡਿਜ਼ਾਈਨ ਆ ਬਣ ਗਿਆ ਏ, ਛੇ ਕੁੰਡਿਆਂ ਦਾ ਡਿਜ਼ਾਈਨ ਆ। ਠੀਕ ਹੈ ਜੀ, ਬਣਿਆ ਹੋਇਆ ਬਹੁਤ ਸੋਹਣਾ ਲੱਗਦਾ। ਆ ਲਓ, ਛੇ ਸਿਲਾਈਆਂ ਬਣ ਗਈਆਂ। ਸੱਤਵੀਂ ਸਿਲਾਈ ਉੱਦਾਂ ਹੀ ਆਪਾਂ ਨੇ ਜਿਵੇਂ ਪਹਿਲਾਂ ਬਣਾਈ ਸੀ ਉੱਦਾਂ ਹੀ ਬਣਾਉਣੀ ਆ। ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਸਾਈਡ, ਮੈਂ ਕਦੀ
ਆਹ ਕਿੰਨੀ ਸੋਹਣੀ ਬਣੀ। ਹਾਂ, ਮੈਂ ਕਿੰਨੀ ਸੋਹਣੀ ਬਣਾਈ, ਵਧੀਆ।
ਦੋ ਕੁੰਡੇ ਪੁੱਠੇ, ਧਾਗਾ ਮਗਰਲੀ ਸਾਈਡ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ, ਦੋ ਕੁੰਡੇ ਪੁੱਠੇ।
ਨਿਆਣਿਆਂ ਨੂੰ।
ਠੀਕ ਆ ਜੀ, ਇਹੀ ਛੇ ਕੁੰਡੇ ਆਪਾਂ ਨੇ ਫੇਰ ਵਾਰ ਵਾਰ ਰਿਪੀਟ ਕਰਨੇ ਨੇ। ਹਾਂਜੀ, ਇਹ ਵਾਲੀ ਜਿਹੜੀ ਬੁਣਤੀ ਹੈ ਜਦੋਂ ਆਪਾਂ ਬਣਾਵਾਂਗੇ ਤਾਂ ਇਹ ਵਾਲੀ ਬੁਣਤੀ ਆਪਣੀ ਇੱਦਾਂ ਬਣਦੀ ਆ। ਬਣੀ ਵੀ ਬਹੁਤ ਸੋਹਣੀ ਲੱਗਦੀ ਹੈ ਅਤੇ ਬਹੁਤ ਹੀ ਸੌਖੀ ਜਿਹੀ ਬੁਣਤੀ ਆ। ਬੈਕ ਸਾਈਡ ਤੋਂ ਇਹ ਵਾਲੀ ਜਿਹੜੀ ਬੁਣਤੀ ਆਪਣੀ ਇੱਦਾਂ ਬਣਦੀ ਆ, ਸਿੱਧੀ ਸਾਈਡ ਆ ਜਿਹੜੀ ਆਪਣੀ ਜੀ ਉਹ ਇਵੇਂ ਬਣਦੀ ਆ। ਠੀਕ ਹੈ, ਛੇ ਛੇ ਕੁੰਡਿਆਂ ਦਾ ਡਿਜ਼ਾਈਨ ਆ ਅਤੇ ਛੇ ਸਿਲਾਈਆਂ ਦਾ ਇਹ ਵਾਲਾ ਡਿਜ਼ਾਈਨ ਆ। ਛੇ ਸਿਲਾਈਆਂ 'ਚ ਇਹ ਵਾਲਾ ਡਿਜ਼ਾਈਨ ਜਿਹੜਾ ਆਪਣਾ ਕੰਪਲੀਟ ਹੋ ਜਾਂਦਾ। ਜਦੋਂ ਵਾਰ-ਵਾਰ ਆਪਾਂ ਛੇ ਸਿਲਾਈਆਂ ਨੂੰ ਵਾਰ-ਵਾਰ ਬਣਾਵਾਂਗੇ ਤਾਂ ਇਹ ਵਾਲਾ ਡਿਜ਼ਾਈਨ ਆਪਣਾ ਇੱਦਾਂ ਬਣੂਗਾ। ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਵਾਲਾ ਡਿਜ਼ਾਈਨ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਆਪਣੇ ਚੈਨਲ 'ਤੇ ਜਿਹੜੇ ਨਵੇਂ ਨੇ ਜੀ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਣੀ ਵੀਡੀਓ ਅੱਜ ਦੀ ਇੰਨੀ ਕੁ ਆ ਜੀ, ਅਤੇ ਆਪਾਂ ਤੁਹਾਨੂੰ ਹੋਰ ਵੀਡੀਓ ਨਾਲ ਮਿਲਾਂਗੇ। ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।